پاکستان ਦੁਆਰਾ ਅੰਤਗਵਾਦੀਆਂ ਨੇ 26 ਲੋਕਾਂ ਨੂੰ ਬੇਗੁਨਾਹ ਇੱਕ ਜਾਤੀ ਔਰ ਧਰਮ ਪੁਸ਼ਕੇ ਮਾਰਿਆ ਗਿਆ ਔਰ ਬਹੁਤ ਘਨੌਣਾ ਔਰ ਕਸਾਈਆਂ ਤੋਂ ਮਾੜਾ ਕਰਮ ਕੀਤਾ ਮੈਂ ਕਹਿੰਦਾ ਪਾਕਿਸਤਾਨ ਤੋਂ ਕਦੀ ਭਲਾ ਹੈ ਹੀ ਨਹੀਂ ਕਿਉਂ ਜਿੰਨੇ ਲੋਕਾਂ ਨੇ ਜਾ ਕੇ ਵੇਖਿਆ ਨਹੀਂ ਮੈਂ ਵੇਖ ਕੇ ਆਇਆ ਦੋ ਤਿੰਨ ਵਾਰੀ ਜਿਹੜੀਆਂ ਭਾਸ਼ਾ ਉਹ ਬੋਲਦੇ ਨੇ ਨਾ ਅਸੀਂ ਉਹ ਭਾਸ਼ਾ ਬੋਲ ਨਹੀਂ ਸਕਦੇ ਪਰ ਮੈਂ ਉਹ ਭਾਸ਼ਾ ਦੀ ਨਕੀਤੀ ਉੱਤੇ ਕਰਦਾ ਰਿਹਾ ਤੇ ਕੇਂਦਰ ਸਰਕਾਰ ਨੂੰ ਤੇ ਉੱਥੋਂ ਦੀ ਜੰਮੂ ਕਸ਼ਮੀਰ ਸਰਕਾਰ ਨੂੰ ਹਟਪਟ ਸੀ ਭਿਆਨ ਵਾਲੇ ਸਮੇਂ 'ਚ ਯਾਤਰੀਆਂ ਤੇ ਹਮਲਾ ਹੋ ਸਕਦਾ ਹੈ ਜਿਹੜਾ ਜੰਮੂ ਕਸ਼ਮੀਰ 'ਚ ਇਹ ਗੱਲ ਹੋਈ ਨਿਗੇ ਲਗੇ ਬੱਚੇ ਜਿੱਦਾਂ ਮਿਲਕਦੇ ਪਏ ਉਹਨਾਂ ਦੀਆਂ ਘਰਦੀਆਂ ਮਿਲਕਦੀਆਂ ਪਈਆਂ ਸਮਾਜ 'ਚ ਇਹ ਸਾਨੂੰ ਇਹ ਗੱਲ ਕਿਹੜੀ ਪੈਗੀ ਇਹ ਪਾਕਿਸਤਾਨ ਇਸ ਚੀਜ਼ ਤੋਂ ਬਾਜ਼ ਨਹੀਂ ਆਸਾ ਹਿੰਦੁਸਤਾਨ ਦੀ ਪ੍ਰੈਮੀਅਰ ਗਵਰਨਮੈਂਟ ਆਫ ਇੰਡੀਆ ਗੁਲਿੰਦਰ ਮੋਦੀ ਜੀ ਨੂੰ ਇਹ ਜੈਕਟ ਅਟੈਕ ਕਰਨ ਦਾ ਜਿਹਦਾ ਕੋਈ ਕੋਈ ਜਿੱਦਾਂ ਅੱਗੇ ਕੀਤਾ ਸੀ ਮੈਂ ਸਮਝ ਨਹੀਂ ਆ ਪਈ ਇਹ ਢਗਲੀ ਜਾਂਸੀ ਇਹ ਦੋਨਾਂ ਸਰਕਾਰਾਂ ਦੀ ਜਿਹੜਾ ਉੱਥੇ ਉਹ ਹਮਲਾ ਹੋਇਆ ਔਰ ਬੇਗੁਨਾਹ ਲੋਕ ਉਹਨਾਂ ਨੂੰ ਉੱਥੇ ਮੌਤ ਦਾ ਸ਼ਿਕਾਰ ਹੋਣਾ ਪਿਆ ਔਰ ਉੱਥੇ ਉਹਨਾਂ ਨੂੰ ਗੋਲੀ ਦਾ ਸ਼ਿਕਾਰ ਹੋਣਾ ਪਿਆ ਉਹਨਾਂ ਨੂੰ ਪਹਿਲੋ ਚੀਜ਼ ਦਾ ਪਤਾ ਹੀ ਜੇ ਪੰਜਾਬ ਅਨ ਰਿਜ਼ਲਟ ਕਿਉਂ ਨਹੀਂ ਹੋਏ ਇਹਦਾ ਮਤਲਬ ਜਾਣ ਬੁੱਝ ਕੇ ਗੱਲ ਹੋਈ ਜੋ ਵੀ ਹੋਈ ਹੈ ਉਹਨਾਂ ਨੂੰ ਸਾਰੇ ਚੀਜ਼ ਦਾ ਪਤਾ ਹੀ ਨੁਕਸਾਨ ਹੋਇਆ ਬੜਾ ਲੰਬਾ ਸਮਾਂ ਹੋ ਗਿਆ ਇਹ ਗੱਲ ਕਹਿੰਦੇ ਆ ਕਿ ਪਾਕਿਸਤਾਨ ਨੂੰ ਜਲਦ ਸਬਕ ਸਿਖਾਇਆ ਜਾਏਗਾ ਔਰ ਮੈਂ ਸਮਝਦਾ ਵੀ ਇਸ ਹਰਕਤ ਤੋਂ ਬਾਅਦ ਕੋਈ ਗੱਲ ਭਜੀ ਨਹੀਂ ਕਿ ਪਾਕਿਸਤਾਨ ਦੇ ਅੰਦਰ ਅਤਵਾਦੀਆਂ ਨੂੰ ਮੈਂ ਨਹੀਂ ਕਹਿੰਦਾ ਇਨਸਾਨੀਅਤ ਦਾ ਖੂਨ ਕੀਤਾ ਜਾਏ ਪਰ ਜਿਹੜੇ ਅੰਤਖਵਾਦੀ ਜਿਹੜੇ ਇਹ ਸੋਚਦੇ ਲੋਕ ਨੇ ਉਹਨਾਂ ਦੇ ਅੱਡੇ ਨੂੰ ਨਸ਼ਟラਬੂਧ ਕੀਤਾ ਜਾਏ ਜਿਹੜਾ ਪਰ ਟਸਟ ਹੈ ਦੇਸ਼ ਦੇ ਅੰਦਰ ਜਿਹੜਾ ਪਾਕਿਸਤਾਨ ਦੁਆਰਾ ਅੰਤਖਵਾਦੀਆਂ ਨੇ 26 ਲੋਕਾਂ ਨੂੰ ਬੇਗੁਨਾ ਇੱਕ ਜਾਤੀ ਔਰ ਧਰਮ ਪੁਸ਼ਕੇ ਮਾਰਿਆ ਗਿਆ ਔਰ ਬਹੁਤ ਘਿਣਾਉਣਾ ਔਰ ਕਸਾਈਆਂ ਤੋਂ ਮਾਰਾ ਕਰਮ ਕੀਤਾ ਮੈਂ ਸਮਝ ਨਾ ਵੀ ਜਿਹੜਾ ਇਹ ਪ੍ਰੋਟੈਸਟ ਉਸ ਕਰਕੇ ਰੱਖਿਆ ਗਿਆ ਇਹ ਕੇਂਦਰ ਸਰਕਾਰ ਨੂੰ ਤੇ ਉੱਥੋਂ ਦੀ ਜੰਮੂ ਕਸ਼ਮੀਰ ਸਰਕਾਰ ਨੂੰ ਹਟਬੋਟ ਸੀ ਪਿਆਨ ਵਾਲੇ ਸਮੇਂ ਤੇ ਯਾਤਰੀਆਂ ਤੇ ਹਮਲਾ ਹੋ ਸਕਦਾ ਮੈਂ ਸਮਝ ਨਾ ਵੀ ਇਹ ਨਾਗਲੀ ਜਨਸੀ ਇਹ ਦੋਨਾਂ ਸਰਕਾਰਾਂ ਦੀ ਜਿਹੜਾ ਉੱਤੇ ਉਹ ਹਮਲਾ ਹੋਇਆ ਔਰ ਬੇਗੁਨਾ ਲੋਕ ਜਿਹੜੇ ਘਰੋਂ ਇੱਕ ਯਾਤਰਾ ਸੁਖਤ ਲੈ ਕੇ ਆਪਣੇ ਨਿਕਲੇ ਸੀ ਤੇ ਘਰ ਵਾਪਸ ਆ ਕੇ ਬੱਚਿਆਂ 'ਚ ਬੈਠਾਂਗੇ ਉਹਨਾਂ ਨੂੰ ਉੱਥੇ ਮੌਤ ਦਾ ਸ਼ਿਕਾਰ ਹੋਣਾ ਪਿਆ ਔਰ ਉੱਥੇ ਉਹਨਾਂ ਨੂੰ ਗੋਲੀ ਦਾ ਸ਼ਿਕਾਰ ਹੋਣਾ ਪਿਆ ਅੱਜ ਐਸਾ ਮਹਿਸੂਸ ਹੁੰਦਾ ਕਿ ਦੇਸ਼ ਦਾ ਜਿਹੜਾ ਮੁਗਤ ਜਿਹਨੂੰ ਸ਼੍ਰੀਨਗਰ ਨੂੰ ਦੇਸ਼ ਦਾ ਮੁਗਤ ਵੀ ਕਿਹਾ ਜਾਂਦਾ ਪਾਕਿਸਤਾਨ ਨੇ ਲਲਕਾਰਿਆ ਉਸ ਲਲਕਾਰ ਦਾ ਜਵਾਬ ਜਿਹੜਾ ਮੈਂ ਸਮੇਂ ਦਾ ਕੇਂਦਰ ਸਰਕਾਰ ਨੂੰ ਤੁਰੰਤ ਦੇਣਾ ਚਾਹੀਦਾ ਬੜਾ ਲੰਬਾ ਸਮਾਂ ਹੋ ਗਿਆ ਇਹ ਗੱਲ ਕਹਿੰਦੇ ਆ ਕਿ ਪਾਕਿਸਤਾਨ ਨੂੰ ਜਲਦ ਸਬਕ ਸਿਖਾਇਆ ਜਾਏਗਾ ਔਰ ਮੈਂ ਸਮਝਦਾ ਵੀ ਇਸ ਹਰਕਤ ਤੋਂ ਬਾਅਦ ਕੋਈ ਗੱਲ ਬਚੀ ਨਹੀਂ ਕਿ ਪਾਕਿਸਤਾਨ ਦੇ ਅੰਦਰ ਅਤਵਾਦੀਆਂ ਨੂੰ ਮੈਂ ਨਹੀਂ ਕਹਿੰਦਾ ਇਨਸਾਨੀਅਤ ਦਾ ਖੂਨ ਕੀਤਾ ਜਾਏ ਪਰ ਜਿਹੜੇ ਅੰਤਖਵਾਦੀ ਜਿਹੜੇ ਇਹ ਸੋਚਦੇ ਲੋਕ ਨੇ ਉਹਨਾਂ ਦੇ ਅੱਡੇਆਂ ਨੂੰ ਨਸ਼ਤਰਾਂ ਬੂਦ ਕੀਤਾ ਜਾਏ ਔਰ ਨਸ਼ਤਰਾਂ ਬੂਦ ਕਰਕੇ ਉਹਨਾਂ ਅੱਡੇਆਂ ਦੇ ਉੱਤੇ ਅਟੈਕ ਕੀਤਾ ਜਾਂ ਔਰ ਐਸੇ ਕੋਈ ਚੀਜ਼ ਨਹੀਂ ਹੈ ਕਿ ਪਾਕਿਸਤਾਨ ਦੇ ਜਿਹੜੇ ਉੱਥੇ ਬੈਠੇ ਆਕਾ ਨੇ ਉਹਨਾਂ ਨੂੰ ਇਹ ਸੁਰੱਖਿਅਤ ਜੋ ਪਾਲ ਬਲ ਰਿਹਾ ਔਰ ਉਹ ਜਿਸ ਸੁਰੱਖਿਅਤ ਨੂੰ ਪਾਲਣ ਦੇ ਨੇ ਇਹ ਉਹ ਨਾਗਾ ਜਿਹੜਾ ਇਹ ਪਾਲਣ ਦੇ ਨੇ ਉਹ ਮੁਰਗੇ ਘਰ ਦੇ ਨੂੰ ਦੱਸਦਾ ਪਾਲਣ ਵਾਲੇ ਨੂੰ ਦੱਸਦਾ ਹੁੰਦਾ ਅੱਜ ਮੈਂ ਕਹਾਂਗਾ ਵੀ ਇਹ ਜਾਨਵਰਾਂ ਵਾਲਾ ਵਹਾਰ ਉਹਨਾਂ ਲੋਕਾਂ ਨੇ ਕੀਤਾ ਔਰ ਦੇਸ਼ ਦੀ ਅਸਮਤਾ ਤੇ ਕੁਠਾਰਾ ਕਾਹਤ ਕੀਤਾ ਸ਼੍ਰੋਮਣੀ ਅਕਾਲੀ ਦਲ ਇਸ ਗੱਲ ਦੀ ਨਿੰਦਾ ਕਰਦੀ ਹੈ ਔਰ ਇਸ ਗੱਲ ਨੂੰ ਕਦੀ ਵੀ ਸ਼੍ਰੋਮਣੀ ਅਕਾਲੀ ਦਲ ਦਾ ਆਪਣਾ ਇੱਕ ਵਿਚਾਰ ਹੈ ਜੋ ਹਮੇਸ਼ਾ ਸੈਕੂਲਰ ਤੇ ਪੰਜਾਬੀਆਂ ਦੇ ਤੇ ਪੰਜਾਬ ਦੀ ਭਲੇ ਦੀ ਗੱਲ ਕਰਨ ਵਾਲੀ ਪਾਰਟੀ ਦਾ ਸਰਬੱਤ ਦੇ ਭਲੇ ਦੀ ਗੱਲ ਕਰਨ ਵਾਲੀ ਪਾਰਟੀ ਗੁਰੂ ਮਾਰਾਏ ਨੇ ਕਿ ਕਿਰਤ ਕਰੋ ਵੰਡ ਛਕੋ ਨਾਮ ਜਪੋ ਅੱਜ ਅਕਾਲੀ ਦਲ ਇਸ ਗੱਲ ਦੇ ਉੱਤੇ ਮਹਿਸੂਸ ਕਰ ਰਿਹਾ ਹੈ कि बहुत माड़ी और बेहद ਘਟਨਾ ਵਾਪਰੀ ਹੈ ਔਰ ਮੇਰ ਤੋਂ ਪਹਿਲੋਂ ਜ਼िला ਪ੍ਰਧਾਨ ਨਰੇਸ਼ ਮਹਾਜਨ ਸਾਹਿਬ ਜੀ ਨੇ 10 ਤਾਲਕਾਂ ਚਾਹ ਬਟਾਲਾ ਮੈਂ ਕਹਿੰਦਾ ਪਾਕਿਸਤਾਨ ਤੋਂ ਕਦੀ ਭਲਾ ਹੈ ਹੀ ਨਹੀਂ ਕਿਉਂ ਜਿੰਨਾ ਲੋਕਾਂ ਨੇ ਜਾ ਕੇ ਵੇਖਿਆ ਨਹੀਂ ਮੈਂ ਵੇਖ ਕੇ ਆਇਆ ਦੋ ਤਿੰਨ ਵਾਰੀ ਜਿਹੜੀਆਂ ਭਾਸ਼ਾ ਉਹ ਬੋਲਦੇ ਨੇ ਨਾ ਅਸੀਂ ਉਹ ਭਾਸ਼ਾ ਬੋਲ ਨਹੀਂ ਸਕਦੇ ਪਰ ਮੈਂ ਉਹ ਭਾਸ਼ਾ ਦੀ ਨਖੇਤੀ ਉੱਤੇ ਕਰਦਾ ਰਿਹਾ ਤਾਂ ਮੈਂ ਬਤਾਉ ਪਾਰਟੀ ਲੀਡਰ ਬੜ ਕੇ ਭੇਜਿਆ ਮੈਨੂੰ ਸ਼੍ਰੋਮਣੀ ਕਾਲੀ ਦਾਲ ਨੇ ਮੈਂ ਵੇਖਿਆ ਪਰ ਜਿਹੜਾ ਜੰਮੂ ਕਸ਼ਮੀਰ 'ਚ ਗੱਲ ਹੋਈ ਨਿਗੇ ਲਗੇ ਬੱਚੇ ਜਿੱਦਾਂ ਮਿਲਕਦੇ ਪਏ ਉਹਨਾਂ ਦੀਆਂ ਘਰਦੀਆਂ ਮਿਲਕਦੀਆਂ ਪਈਆਂ ਸਮਾਜ 'ਚ ਇਹ ਸਾਨੂੰ ਇਹ ਗੱਲ ਕਿਹੜੀ ਪੈਗੀ ਇਹ ਪਾਕਿਸਤਾਨ ਇਸ ਚੀਜ਼ ਤੋਂ ਬਾਜ਼ ਨਹੀਂ ਆ ਸਕਾ ਹਿੰਦੁਸਤਾਨ ਦੀ ਪ੍ਰੈਮਿਸਟਰ ਗਵਰਨਮੈਂਟ ਆਫ ਇੰਡੀਆ ਗੁਲਿੰਦਰ ਮੋਦੀ ਜੀ ਨੂੰ ਇਹ ਜੱਤਫਤ ਕਰਨਾ ਚਾਹੀਦਾ ਕੋਈ ਜਿਹੜਾ ਅੱਗੇ ਕੀਤਾ ਸੀ ਉਦਾਂ ਹੀ ਕਰਨਾ ਚਾਹੀਦਾ ਜੇ ਨਾ ਕੀਤਾ ਇਹਨਾਂ ਨੂੰ ਮੂੰਹ ਪਹੇਗਾ ਤੇ ਪੈਣ ਡਿਆਗੇ ਵੀ ਬਾਰੋਂ ਬੱਚਿਆਂ ਦਾ ਪਰ ਜਿੱਦਾਂ ਫੋਟੋ ਸ਼ਰ ਵੇਖਿਆ ਜੇ ਬੱਚੇ ਨਿਕਲ ਕੇ ਬਿਲਕਦੇ ਪਏ ਆ ਮੈਂ ਕਹਿੰਦਾ ਲੱਖ ਲਾਂਹ ਤੇ ਹੋਏ ਬੰਦਿਆਂ ਨੂੰ ਜਿਹੜਾ ਇਹੋ ਜਿਹਾ ਜ਼ੁਲਮ ਕੀਤਾ ਉਹਨਾਂ ਨੇ ਪਰ ਇੱਕ ਗੱਲ ਜ਼ਰੂਰ ਕਵਾਂਗਾ ਜਿਹੜਾ ਉੱਥੇ ਅਤਿਆਚਾਰ ਜੋ ਆ ਇਹ ਸਾਡੇ ਪ੍ਰਧਾਨ ਮੰਤਰੀ ਨੂੰ ਜਿੰਦ ਕੇ ਸਰਕਾਰ ਨੂੰ ਉਹਨਾਂ ਦੇ ਬੱਚੇ ਜਿਹੜੇ ਸ਼ਹੀਦ ਉੱਥੇ ਹੋਏ ਨੇ ਉਹਨਾਂ ਨੂੰ ਇੱਕ ਇੱਕ ਕਰੋੜ ਦੇਣਾ ਚਾਹੀਦਾ ਜਿਹੜੇ ਜ਼ਖਮੀ ਹੋਏ ਨੇ ਉਹਨਾਂ ਨੂੰ ਘੱਟੋ-ਘੱਟ 50-50 ਲੱਖ ਰੁਪਏ ਦੇਣਾ ਚਾਹੀਦਾ ਜਿਹੜੇ ਆਪਣੇ ਪਾਲ ਨੂੰ ਪੋਸ਼ਣ ਕਰ ਸਕਣ ਬੱਚਿਆਂ ਦੇ ਬੋਧਾ ਕੁਝ ਨਾ ਕਹਿੰਦਾ ਮੈਂ ਤੇ ਇਹ ਗੱਲ ਕਵਾਂਗਾ ਇਹ ਭਾਰਤ ਸਰਕਾਰ ਨੂੰ ਚ ਕਹਨੇ ਹੋਣਾ ਚਾਹੀਦਾ ਜਿੱਦਾਂ ਪ੍ਰਧਾਨ ਜੀ ਨੇ ਕਿਹਾ ਉਹਨਾਂ ਨੂੰ ਪਹਿਲਾਂ ਹੀ ਚੀਜ਼ ਦਾ ਪਤਾ ਸੀ ਜੇ ਪਤਾ ਰਿਜ਼ਲਟ ਕਿਉਂ ਨਹੀਂ ਹੋਏ ਇਹਦਾ ਮਤਲਬ ਜਾਣ ਬੁੱਝ ਕੇ ਗੱਲ ਹੋਈ ਜੋ ਵੀ ਹੋਈ ਹੈ ਉਹਨਾਂ ਨੂੰ ਸਾਰੇ ਚੀਜ਼ ਦਾ ਪਤਾ ਹੈ ਨੁਕਸਾਨ ਹੋਇਆ ਪਰ ਮੈਂ ਉਹਨਾਂ ਬੱਚਿਆਂ ਨੂੰ ਜਿਹਦੇ ਚੀਜ਼ ਹੋਏ ਨੇ ਉਥੇ ਉਹਨਾਂ ਨੂੰ ਪ੍ਰਣਾਮ ਕਰਦਾ ਸੱਚਾ ਪਾਤਸ਼ਾਹ ਇਹਨਾਂ ਨੂੰ ਆਪਣੇ ਸਵਰਗ ਜੋ ਆਸਾ ਦੇਈ ਤੇ ਪਿੱਛੇ ਪਾਣਾ ਮੰਦਾ ਪਰਿਵਾਰ ਨੂੰ ਬਲ ਬਖਸ਼ੀ ਬੋਧਾ ਕੁਝ ਨਾ ਕਹਿੰਦਾ ਫਤਿਹ ਬਲਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ